ਜੁਗਿਆਲ ਬੈਰੀਅਰ ਤੋਂ ਪਿੰਡ ਤਰੇਟੀ ਨੂੰ ਜਾਣ ਵਾਲੀ ਸੜਕ ਦੀ ਖਸਤਾ ਹਾਲਤ ਨੂੰ ਲੈ ਕੇ ਪਿੰਡ ਵਾਸੀਆਂ ਅਤੇ ਦੁਕਾਨਦਾਰਾਂ ਨੇ ਕੀਤਾ ਰੋਸ ਪ੍ਰਗਟ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪਿੰਡਾਂ ਵਿੱਚ ਤਕਰੀਬਨ ਸੜਕਾਂ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ, ਪਰੰਤੂ ਜ਼ਿਲ੍ਹਾ ਪਠਾਨਕੋਟ ਦਾ ਧਾਰ ਬਲਾਕ ਅਜੇ ਵੀ ਪਿਛੜਿਆ ਹੋਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਿੰਡ ਤਰੇਟੀ ਦੇ ਸਾਬਕਾ ਸਰਪੰਚ ਮਨੋਜ ਸ਼ਰਮਾ ਅਤੇ ਪਿੰਡ ਵਾਸੀ ਰਜੇਸ਼ ਸ਼ਰਮਾ ਨੇ ਦੱਸਿਆ ਹੈ ਕਿ ਉਹਨਾਂ ਦੇ ਪਿੰਡ ਦੀ ਸੜਕ ਨੂੰ ਬਣੇ ਹੋਏ ਤਕਰੀਬਨ 10 ਤੋਂ 12 ਸਾਲ ਹੋ ਗਏ ਹਨ ਅਤੇ ਉਸ ਤੋਂ ਬਾਅਦ ਪਿੰਡ ਵਿੱਚ ਸੜਕ ਨਹੀਂ ਬਣੀ, ਜਿਸ ਕਾਰਨ ਪਿੰਡ ਦੀ ਸੜਕ ਦੀ ਹਾਲਤ ਬਹੁਤ ਹੀ ਜ਼ਿਆਦਾ ਖਸਤਾ ਹੋ ਚੁੱਕੀ ਹੈ ਅਤੇ ਬਰਸਾਤਾਂ ਦੇ ਦਿਨਾਂ ਵਿੱਚ ਉੱਥੋਂ ਲੰਘਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਜਿਸ ਕਾਰਨ ਕੰਮਾਂ ਉੱਤੇ ਜਾਣ ਆਉਣ ਵਾਲੇ ਲੋਕਾਂ ਅਤੇ ਸਕੂਲ ਦੇ ਬੱਚਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਨੂੰ ਲੈ ਕੇ ਸਾਬਕਾ ਸਰਪੰਚ ਮਨੋਜ ਸ਼ਰਮਾ ਤੇ ਪਿੰਡ ਵਾਸੀਆਂ ਵੱਲੋਂ ਸੜਕ ਬਣਾਉਣ ਦੀ ਮੰਗ ਕੀਤੀ ਗਈ। ਇਸ ਮੌਕੇ ਉਹਨਾਂ ਦੱਸਿਆ ਕਿ ਪਿੰਡ ਤਰੇਟੀ ਦੀ ਸੜਕ ਤਕਰੀਬਨ 15 ਤੋਂ 20 ਪਿੰਡਾਂ ਨੂੰ ਲੱਗਦੀ ਹੈ, ਜੋ ਕਿ ਸਾਰੇ ਪਿੰਡਾਂ ਦੀ ਸੜਕਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਖਸਤਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਮੰਡੀ ਬੋਰਡ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਦੇ ਸੜਕਾਂ ਦਾ ਕੰਮ ਸ਼ੁਰੂ ਕਰਵਾਇਆ ਜਾਵੇ, ਤਾਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਆਓ ਜਾਣਦੇ ਹਾਂ ਕੀ ਕਹਿਣਾ ਹੈ ਸਾਬਕਾ ਸਰਪੰਚ ਮਨੋਜ ਸ਼ਰਮਾ ਅਤੇ ਰਜੇਸ਼ ਸ਼ਰਮਾ ਦਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਮੈਂ ਮਨੋਜ ਕੁਮਾਰ, ਸਰਪੰਚ ਪਿੰਡ ਤਰੇਟੀ ਦਾ ਰਹਿਣ ਵਾਲਾ। ਇਹ ਪਿੰਡ ਤਰੇਟੀ ਦੀ ਸੜਕ ਹੈ, ਜਿਹੜੀ ਕਿ ਜੁਗਿਆਲ ਰੋਡ ਤੋਂ ਸ਼ੁਰੂ ਹੁੰਦੀ ਹੈ ਤੇ ਬੁੰਗਲ ਪਧਾਣੀ ਤੱਕ ਘੱਟੋ ਘੱਟ 20-25 ਪਿੰਡਾਂ ਨੂੰ ਜੋੜਦੀ ਹੈ। ਇਹ ਪਿਛਲੇ 20-25 ਸਾਲ ਤੋਂ ਸੜਕ ਟੁੱਟੀ ਹੋਈ ਹੈ। ਇਹਦੇ 'ਚ ਇੰਨੇ ਕੁ ਟੋਏ ਪਏ ਹੋਏ ਹਨ ਕਿ ਮੋਟਰਸਾਈਕਲ, ਸਕੂਟਰ ਚਲਾਉਣਾ ਵੀ ਬਹੁਤ ਹੀ ਔਖਾ ਹੈ। ਇਹ ਕਈ ਪਿੰਡਾਂ ਨੂੰ ਜੋੜਦੀ ਹੈ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਮੰਗ ਵੀ ਕਰ ਚੁੱਕੇ ਹਾਂ, ਕਈ ਵਾਰੀ ਇਹ ਖਬਰਾਂ ਵੀ ਲਵਾਈਆਂ, ਪਰ ਸਾਨੂੰ ਉਹੀ ਕਹਿੰਦੇ ਵੀ ਸੜਕ ਮਨਜ਼ੂਰ ਹੋ ਚੁੱਕੀ ਹੈ। ਨਾ ਤੇ ਇਹਦਾ ਕੋਈ ਕੰਮ ਲੱਗਾ ਤੇ ਨਾ ਹੀ ਕੋਈ ਇਹਦਾ ਕੋਈ ਉਹਨਾਂ ਨੇ ਸੁਧ ਲਈ ਹੈ। ਤੇ ਹਜੇ ਤੱਕ ਇਸੇ ਤਰ੍ਹਾਂ ਹੀ ਸੜਕ ਦਾ ਬਹੁਤ ਬੁਰਾ ਹਾਲ ਹੈ। ਬਾਕੀ ਸਾਰੇ ਪਿੰਡਾਂ 'ਚ ਸੜਕਾਂ ਦਾ ਕੰਮ ਲੱਗਾ ਹੋਇਆ, ਪਰ ਇਸ ਸੜਕ ਵੱਲ ਪ੍ਰਸ਼ਾਸਨ ਦਾ ਕੋਈ ਵੀ ਧਿਆਨ ਨਹੀਂ ਹੈ। ਤੇ ਕਰਨੇ ਆ ਕਿ ਇਸ ਸੜਕ ਦਾ ਜਲਦੀ ਜਲਦੀ ਕੰਮ ਲਾਇਆ ਜਾਏ, ਕਿਉਂਕਿ ਰੋਜ਼ ਨਾ ਕੋਈ ਨਾ ਕੋਈ ਇੱਥੇ ਹਾਦਸਾ ਹੋਇਆ ਰਹਿੰਦਾ ਹੈ। ਸਾਡੀ ਸਾਰੇ ਪ੍ਰਸ਼ਾਸਨ ਦੀ ਮੰਗ ਹੈ ਵੀ ਜਲਦੀ ਤੋਂ ਜਲਦੀ ਇਹਦਾ ਕੰਮ ਸ਼ੁਰੂ ਕੀਤਾ ਜਾਵੇ।
ਪਿੰਡ ਤਰੇਟੀ ਨਿਵਾਸੀ। ਇਹ ਜੀ ਜਿਹੜੀ ਸੜਕ ਹੈ ਸਾਡੀ, ਤਰੇਟੀ ਬੈਰੀਅਰ ਤੋਂ ਲੈ ਕੇ ਕਾਫੀ ਪਿੰਡਾਂ ਨਾਲ ਜੁੜਦੀ ਹੈ, ਕਰੋਲੀ ਤੱਕ ਜਾਂਦੀ ਹੈ ਜੀ। ਤੇ ਕਾਫੀ ਲੰਬੇ ਸਮੇਂ ਤੋਂ ਇਹ ਸੜਕ ਦੀ ਕੋਈ ਰਿਪੇਅਰ ਨਹੀਂ ਹੋਈ। ਲਗਭਗ 10-15 ਸਾਲ ਹੋ ਗਏ ਨੇ। ਸਭ ਬਾਰ-ਬਾਰ ਅਪੀਲ ਕਰਨ ਦੇ ਬਾਵਜੂਦ ਵੀ ਅੱਜ ਤੱਕ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਕੋਈ ਵੀ ਇਹਦੇ ਬਾਰੇ ਸੜਕ ਦਾ ਉਪਰਾਲਾ ਨਹੀਂ ਕੀਤਾ ਗਿਆ। ਬਰਸਾਤ ਦੇ ਦਿਨਾਂ ਵਿੱਚ ਤੇ ਲੋਕਾਂ ਨੂੰ ਬਹੁਤ ਹੀ ਮੁਸ਼ਕਲ ਆਉਂਦੀ ਹੈ। ਬੱਚੇ ਜਿਹੜੇ ਸਕੂਲ ਜਾਂਦੇ ਆ ਬੜੇ ਔਖੇ ਤਰ੍ਹਾਂ, ਉਹਨਾਂ ਦਾ ਕਿੰਨਾ ਬੁਰਾ ਹਾਲ ਹੁੰਦਾ। ਤੁਸੀਂ ਦੇਖੋ, ਟੋਏ ਦੇਖੋ ਕਿੰਨੇ ਪਏ ਨੇ ਸੜਕਾਂ 'ਚ, ਕੋਈ ਇਹਦੇ ਵੱਲ ਖਿਆਲ ਨਹੀਂ ਕਰਦਾ। ਸਾਡੀ ਅਪੀਲ ਹੈ ਸਾਰਿਆਂ ਨੂੰ ਤੇ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਜਲਦੀ ਤੋਂ ਜਲਦੀ ਜਿਹੜੀ ਸੜਕ ਰਿਪੇਅਰ ਕਰਾਓ, ਤਾਂ ਕਿ ਜਿਹੜੇ ਲੋਕ ਆਪਣੇ ਸਹੀ ਤਰੀਕੇ ਨਾਲ ਆਉਣ ਜਾਣ ਦਾ, ਕੋਈ ਐਕਸੀਡੈਂਟ ਵੀ ਬਹੁਤ ਹੋ ਰਹੇ ਨੇ, ਕੋਈ ਨਾ ਕੋਈ ਡਿੱਗਿਆ ਹੀ ਰਹਿੰਦਾ ਰੋਜ਼ ਨਾਲ।